ਮਾਝ ਰਾਗ ਵਿੱਚ ਜੋ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਬਾਰਾਂ ਮਾਹ ਦੀ ਬਾਣੀ ਉਚਾਰਨ ਕੀਤੀ ਹੈ, ਉਸ ਵਿੱਚ ਸਾਧ ਸੰਗਤ ਜੀਓ, ਸਾਵਣ ਮਹੀਨੇ ਦੇ ਪ੍ਰਥਾਏ ਜੋ ਪਾਵਨ ਪਵਿੱਤਰ ਸ਼ਬਦ ਉਚਾਰਨ ਹੋਇਆ ਹੈ, ਆਓ ਉਸ ਦਾ ਸ਼ੁੱਧ ਉਚਾਰਨ, ਵਿਸਰਾਮ ਅਤੇ ਸੰਖੇਪ ਅਰਥ ਜਾਣੀਏ। ਸਾਵਣ ਸਰਸੀ ਕਾਮਣੀ, ਕਾਮਣੀ ਤੇ ਸਾਧ ਸੰਗਤ ਜੀ ਵਿਸਰਾਮ ਲਾਉਣਾ ਹੈ। ਚਰਨ ਕਮਲ ਸਿਉ ਪਿਆਰ। ਸਾਵਣ ਮਹੀਨਾ ਉਹ ਸਤ ਸੰਗਤ ਦੀ ਘੜੀ ਹੈ ਜਿਸ ਦੇ ਵਿੱਚ ਸਾਡੀ ਉਹ ਆਤਮਾ, ਇਸਤਰੀ ਰੂਪ ਆਤਮਾ ਸਾਹਿਤ ਆਨੰਦ ਦੇ, ਸਾਹਿਤ ਖੁਸ਼ੀ ਦੇ ਹੋ ਜਾਂਦੀ ਹੈ। ਉਹ ਉਹ ਹੀ ਸਤ ਸੰਗਤ ਦੀ ਘੜੀ ਰੂਪ ਸਾਵਣ ਮਹੀਨੇ ਵਿੱਚ ਖੁਸ਼ ਹੁੰਦੀ ਹੈ। ਚਰਨ ਕਮਲ ਸਿਉ ਪਿਆਰ, ਜਿਸ ਦਾ ਪਰਮਾਤਮਾ ਦੇ ਕਮਲ ਫੁੱਲ ਵਰਗੇ ਪਵਿੱਤਰ ਚਰਨਾਂ ਦੇ ਨਾਲ ਪਿਆਰ ਹੈ। ਮਨ ਤਨ ਰਤਾ ਸੱਚ ਰੰਗ, ਦੂਸਰੀ ਪੰਕਤੀ ਦਾ ਰੰਗ ਦੇ ਉੱਪਰ ਵਿਸਰਾਮ ਹੈ ਲਾਉਣਾ ਹੈ। ਔਰ ਇੱਕੋ ਨਾਮ ਆਧਾਰ, ਉਸ ਆਤਮਾ ਰੂਪ, ਇਸਤਰੀ ਰੂਪ ਆਤਮਾ ਦਾ ਔਰ ਉਸ ਸਤਸੰਗੀ ਜੀਵ ਦਾ ਮਨ ਅਤੇ ਸਰੀਰ ਸੱਚੇ ਪਰਮਾਤਮਾ ਦੇ ਨਾਮ ਦੇ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ। ਇੱਕੋ ਨਾਮ ਆਧਾਰ, ਉਸ ਨੂੰ ਇੱਕ ਪਰਮਾਤਮਾ ਦੇ ਨਾਮ ਦਾ ਹੀ ਆਸਰਾ ਹੁੰਦਾ ਹੈ। ਕਿਸੇ ਵੀ ਮੁਸ਼ਕਲ ਵਿੱਚ ਉਹ ਨਾਮ ਦਾ ਹੀ ਆਸਰਾ ਲੈਂਦਾ ਹੈ। ਅੱਗੇ ਗੁਰੂ ਅਰਜਨ ਸਾਹਿਬ ਫਰਮਾਉਂਦੇ ਨੇ, ਵਿਖਿਆ ਰੰਗ ਕੂੜਾਵਿਆ, ਕੂੜਾਵਿਆ ਦੇ ਉੱਤੇ ਵਿਸਰਾਮ ਹੈ। ਵਿਖਿਆ ਨਾਮ ਜ਼ਹਿਰ ਦਾ ਹੈ। ਜਿਹੜੇ ਪਦਾਰਥਾਂ ਨੂੰ ਵਰਤਣ ਦੇ ਨਾਲ ਜ਼ਹਿਰ ਖਾਣ ਦਾ ਜਿਵੇਂ ਨੁਕਸਾਨ ਹੋ ਜਾਂਦਾ, ਇਵੇਂ ਉਹਨਾਂ ਪਦਾਰਥਾਂ ਨੂੰ ਵਰਤਣ ਦੇ ਨਾਲ ਆਤਮਿਕ ਜੀਵਨ ਦੀ ਮੌਤ ਹੋ ਜਾਂਦੀ ਹੈ। ਉਹੋ ਜਿਹੇ ਜਿਹੜੇ ਰੰਗ ਨੇ ਕੁਝ ਸਮੇਂ ਦੇ ਵਾਸਤੇ ਇਨਸਾਨ ਨੂੰ ਖੁਸ਼ੀ ਦਿੰਦੇ ਨੇ, ਉਹ ਝੂਠੇ ਹਨ। ਦਿਸਨ ਸਭੇ ਛਾਰ, ਉਹ ਸਾਰੇ ਉਹ ਪਦਾਰਥ ਜਿਨ੍ਹਾਂ ਨੂੰ ਵਰਤਣ ਦੇ ਨਾਲ ਜ਼ਹਿਰ ਖਾਣ ਵਰਗਾ ਨੁਕਸਾਨ ਹੋ ਜਾਂਦਾ ਹੈ, ਉਹ ਥੋੜ੍ਹੇ ਸਮੇਂ ਤੋਂ ਬਾਅਦ ਹੀ ਸਵਾਹ ਹੋਏ ਦਿਸਦੇ ਨੇ ਔਰ ਉਹਨਾਂ ਦੇ ਵਿੱਚ ਜਿਹੜੇ ਆਪਣੀ ਜ਼ਿੰਦਗੀ ਲਗਾ ਕੇ ਜ਼ਿੰਦਗੀ ਖਤਮ ਕਰ ਦਿੰਦੇ ਨੇ, ਉਹ ਵੀ ਛਾਰ ਸਵਾਹ ਹੋਈ ਦਿਸਦੇ ਨੇ। ਭਾਵ ਉਹਨਾਂ ਦਾ ਜ਼ਿੰਦਗੀ ਸੰਸਾਰ ਵਿੱਚ ਕੋਈ ਨਾਮ ਨਿਸ਼ਾਨ ਨਹੀਂ ਰਹਿ ਜਾਂਦਾ ਹੈ।
ਹਰ ਅੰਮ੍ਰਿਤ ਬੂੰਦ ਸੁਹਾਵਣੀ, ਸੁਹਾਵਣੀ ਤੇ ਵਿਸਰਾਮ ਲਾਉਣਾ ਹੈ। ਮਿਲ ਸਾਧੂ ਪੀਵਨ ਹਾਰ। ਅਕਾਲ ਪੁਰਖ ਦੇ ਨਾਮ ਦੀ ਜਿਹੜੀ ਇੱਕ ਵੀ ਬੂੰਦ, ਭਾਵ ਇੱਕ ਵੀ ਸ਼ਬਦ, ਕਿਨਕਾ ਏਕ ਜਿਸ ਜੀ ਬਸਾਵੈ ਤਾ ਕੀ ਮਹਿਮਾ ਗਨੀ ਨਾ ਆਵੈ। ਪਰਮਾਤਮਾ ਦੇ ਨਾਮ ਦਾ ਥੋੜ੍ਹਾ ਜਿਹਾ ਵੀ ਸਮਾਂ, ਥੋੜ੍ਹਾ ਜਿਹਾ ਵੀ ਹਿੱਸਾ ਜੇਕਰ ਦਿਲ ਵਿੱਚ ਵਸ ਜਾਏ ਤਾਂ ਮਿਰਤੂ ਤੋਂ ਰਹਿਤ ਕਰ ਦਿੰਦਾ ਹੈ, ਉਹ ਜੀਵ ਅਮਰ ਹੋ ਜਾਂਦਾ ਹੈ। ਐਸੀ ਨਾਮ ਰੂਪ ਸੁਹਾਵਣੀ ਜੋ ਅੰਮ੍ਰਿਤ ਬੂੰਦ ਹੈ, ਉਹ ਸਾਧ ਸੰਗਤ ਵਿੱਚ ਮਿਲ ਕੇ ਪੀਤੀ ਜਾਂਦੀ ਹੈ। ਸਾਧ ਸੰਗਤ ਵਿੱਚ ਮਿਲ ਕੇ ਮਨ ਵਿੱਚ ਸ਼ਰਧਾ ਵੱਧਦੀ ਹੈ ਤਾਂ ਉਹੀ ਬਾਣੀ, ਉਹੀ ਭਜਨ ਸਿਮਰਨ ਦਿਲ ਦੇ ਅੰਦਰ ਚਲਿਆ ਜਾਂਦਾ ਹੈ। ਵਣ ਤਿਣ ਪ੍ਰਭ ਸੰਗ ਮੌਲਿਆ, ਮੌਲਿਆ ਤੇ ਵਿਸਰਾਮ ਲਾਉਣਾ ਹੈ। ਵਣ ਤਿਣ, ਵਣ ਵੱਡੇ ਵੱਡੇ ਦਰਖਤ ਤੇ ਤਿਣ ਜਿਹੜਾ ਨੀਵਾਂ ਨੀਵਾਂ ਘਾਹ ਹੈ, ਫੁੱਲਾਂ ਦੇ ਪੌਦੇ ਹਨ। ਭਾਵ ਕਿ ਜੇਕਰ ਸਾਧ ਸੰਗਤ ਵਿੱਚ ਬੈਠ ਕੇ ਇਹ ਸਤ ਸੰਗਤ ਦੇ ਸਾਵਣ ਰੂਪ ਉਸ ਮਹੀਨੇ ਦੇ ਵਿੱਚ ਕੋਈ ਚਾਹੇ ਵਣ ਕੋਈ ਆਪਣੇ ਆਪ ਵਿੱਚ ਅਮੀਰ ਬੰਦਾ ਹੈ ਤੇ ਚਾਹੇ ਕੋਈ ਤਿਣ ਗਰੀਬ ਬੰਦਾ ਹੈ, ਵਣ ਚਾਹੇ ਕੋਈ ਹੰਕਾਰੀ ਹੈ, ਤਿਣ ਕੋਈ ਨਿਮਰਤਾ ਵਾਲਾ ਹੈ, ਲੇਕਿਨ ਪਰਮਾਤਮਾ ਦੇ ਨਾਮ ਵਿੱਚ ਉਹ ਵੀ ਮੌਲ ਜਾਂਦਾ ਹੈ, ਆਨੰਦ ਵਿੱਚ ਆ ਜਾਂਦਾ ਹੈ, ਕੀਰਤਨ ਸੁਣ ਕੇ, ਕਥਾ ਸੁਣ ਕੇ, ਦੀਵਾਨ ਸੁਣ ਕੇ। ਸਮਰੱਥ ਪੁਰਖ ਅਪਾਰ, ਸਮਰੱਥ ਉਹ ਪੁਰਖ ਅਕਾਲ ਪੁਰਖ ਜੋ ਪਾਰਾਵਰ ਤੋਂ ਰਹਿਤ ਹੈ, ਉਹ ਸਮਰੱਥਾ ਵਾਲਾ ਹੈ ਕਿ ਉਹ ਉੱਚਿਆਂ ਨੀਵਿਆਂ ਸਾਰਿਆਂ ਨੂੰ ਖੁਸ਼ੀਆਂ ਦੇ ਨਾਲ ਖੜਾਓ ਬਖਸ਼ ਦਿੰਦਾ ਹੈ। ਹਰ ਮਿਲਣਾ ਨਉ ਮਨ ਲੋਚਦਾ, ਲੋਚਦਾ ਤੇ ਵਿਸਰਾਮ ਲਾ ਕੇ ਪੜ੍ਹਨਾ ਹੈ। ਕਰਮ ਮਿਲਾਵਣ ਹਾਰ, ਸਾਰਿਆਂ ਦਾ ਹੀ ਰੱਬ ਨੂੰ ਮਿਲਣ ਵਾਸਤੇ ਮਨ ਤਾਂ ਚਾਹੁੰਦਾ ਹੀ ਰਹਿੰਦਾ ਹੈ, ਪਰ ਇਨਸਾਨ ਕੰਮ ਕਿਸ ਤਰ੍ਹਾਂ ਦੇ ਕਰਦਾ ਹੈ, ਕਰਮ ਕਿਸ ਤਰ੍ਹਾਂ ਦੇ ਕਰਦਾ ਹੈ, ਕਰਮਾਂ ਨੇ ਮਿਲਾਉਣਾ ਹੈ। ਕਰਮ ਮੰਮੇ ਨੂੰ ਸਿਹਾਰੀ, ਇਹਦਾ ਅਰਥ ਬਖਸ਼ਿਸ਼ ਵੀ ਹੈ ਕਿ ਜੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੋ ਜਾਵੇ ਤਾਂ ਉਹ ਬਖਸ਼ਿਸ਼ ਹੀ ਸਾਨੂੰ ਪਰਮਾਤਮਾ ਨਾਲ ਮਿਲਾਉਂਦੀ ਹੈ। ਜਿਨੀ ਸਖੀਏ ਪ੍ਰਭ ਪਾਇਆ, ਜਿਨ੍ਹਾਂ ਜੀਵ ਰੂਪ ਇਸਤਰੀਆਂ ਨੇ, ਸਖੀਆਂ ਨੇ, ਆਤਮਾ ਰੂਪ ਸਖੀਆਂ ਨੇ ਇਸ ਸੰਸਾਰ ਤੇ ਸਰੀਰ ਧਾਰਨ ਕਰਕੇ ਪਰਮੇਸ਼ਰ ਨੂੰ ਪਾ ਲਿਆ ਹੈ, ਹਉ ਤਿਨ ਕੈ ਸਦ ਬਲਿਹਾਰ। ਪੰਜਵੇਂ ਪਾਤਸ਼ਾਹ ਫਰਮਾਉਂਦੇ, ਅਸੀਂ ਉਹਨਾਂ ਤੋਂ ਸਦਾ ਬਲਿਹਾਰ ਜਾਂਦੇ ਹਾਂ ਤੇ ਸਾਨੂੰ ਸਿੱਖਿਆ ਦਿੰਦੇ ਨੇ ਕਿ ਉਹਨਾਂ ਤੋਂ ਸਦਾ ਬਲਿਹਾਰ ਜਾਈਏ, ਵਾਰਨੇ ਜਾਈਏ, ਜਿਨ੍ਹਾਂ ਨੇ ਪਰਮੇਸ਼ਰ ਦੀ ਪ੍ਰਾਪਤੀ ਕੀਤੀ ਹੈ ਮਨੁੱਖਾ ਜਨਮ ਵਿੱਚ ਆ ਕੇ। ਨਾਨਕ ਹਰ ਜੀ ਮਾਇਆ ਕਰ, ਕਰ ਦੇ ਉੱਤੇ ਵਿਸਰਾਮ ਹੈ।
ਸਤਿਗੁਰੂ ਪੰਜਵੇਂ ਪਾਤਸ਼ਾਹ ਫਰਮਾਉਂਦੇ ਕਿ ਅਕਾਲ ਪੁਰਖ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰੀਏ ਕਿ ਸਾਡੇ ਤੇ ਕਿਰਪਾ ਕਰੋ। ਮਇਆ, ਇੱਥੇ ਮੰਮੇ ਨੂੰ ਕੰਨਾ ਲਾ ਕੇ ਮਾਇਆ ਨਹੀਂ ਪੜ੍ਹਨਾ, ਮਇਆ ਪੜ੍ਹਨਾ ਹੈ। ਮਇਆ ਦਾ ਅਰਥ ਹੈ ਕਿਰਪਾ। ਹੇ ਪ੍ਰਮਾਤਮਾ ਜੀ, ਸਾਡੇ ਤੇ ਕਿਰਪਾ ਕਰੋ। ਸ਼ਬਦ ਸਵਾਰਨ ਹਾਰ, ਆਪਣੇ ਗੁਰਬਾਣੀ ਦੇ ਸ਼ਬਦਾਂ ਦੇ ਦੁਆਰਾ ਮਹਾਰਾਜ ਜੀ ਸਾਡਾ ਤੁਸੀਂ ਜੀਵਨ ਸਵਾਰਨ ਦੀ ਸਮਰੱਥਾ ਰੱਖਦੇ ਜੇ। ਇਸ ਕਰਕੇ ਪਾਤਸ਼ਾਹ ਜੀ ਸਾਨੂੰ ਵੀ ਗੁਰਬਾਣੀ ਦੇ ਸ਼ਬਦਾਂ ਦੇ ਦੁਆਰਾ ਸਵਾਰ ਲਓ ਜੀ। ਸਾਡਾ ਜੀਵਨ ਜਿਹੜਾ ਹੈ ਇਹਨੂੰ ਮਹਾਰਾਜ ਪਾਤਸ਼ਾਹ ਜੀ ਗੁਰਮਤਿ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਅਸੂਲਾਂ ਦੇ ਵਿੱਚ ਕੱਢ ਦਿਓ। ਸਾਵਣ ਤਿਨਾ ਸੁਹਾਗਣੀ, ਸੁਹਾਗਣੀ ਤੇ ਵਿਸਰਾਮ ਹੈ। ਇਹ ਸਾਵਣ ਦਾ ਮਹੀਨਾ ਜੋ ਚੜ੍ਹਿਆ ਹੈ, ਤਿਨਾ ਸੁਹਾਗਣੀ, ਉਹਨਾਂ ਰੱਬ ਨਾਲ ਪਿਆਰ ਵਾਲਿਆਂ ਗੁਰਸਿੱਖਾਂ ਜਗਿਆਸੂਆਂ ਦੇ ਲਈ ਸੁਹਾਵਣਾ ਬਤੀਤ ਹੁੰਦਾ ਹੈ। ਜਿਨ ਰਾਮ ਨਾਮ ਉਰ ਹਾਰ, ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਇੱਕ ਤਰ੍ਹਾਂ ਨਾਲ ਗਲ ਵਿੱਚ ਹਾਰ ਹੀ ਪਰੋ ਕੇ ਪਾ ਲਿਆ ਹੋਵੇ ਕਿ ਉਹ ਸੋਨੇ ਦੇ ਹਾਰ ਵਾਂਗ ਰੱਬ ਦੇ ਨਾਮ ਨਾਲ ਪਿਆਰ ਕਰਦੇ ਹੋਣ ਤੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਜਿਵੇਂ ਸੋਨੇ ਦੇ ਹਾਰ ਵਾਲੇ ਇਨਸਾਨ ਦੇਖਦਾ ਹੀ ਰਹਿੰਦਾ ਵੀ ਕਿਤੇ ਡਿੱਗ ਤਾਂ ਨਹੀਂ ਗਿਆ, ਇਸ ਤਰ੍ਹਾਂ ਜਿਹੜਾ ਪਰਮਾਤਮਾ ਦੇ ਨਾਮ ਨੂੰ ਭੁਲਾਉਂਦਾ ਹੀ ਨਹੀਂ ਹੈ, ਉਹਨਾਂ ਦੇ ਲਈ ਸਾਵਣ ਦਾ ਮਹੀਨਾ ਉਹਨਾਂ ਪਰਮੇਸ਼ਰ ਦੇ ਪਿਆਰ ਵਾਲੀਆਂ ਰੂਹਾਂ ਸੁਹਾਗਣੀਆਂ ਦੇ ਲਈ ਬਹੁਤ ਸੁਹਾਵਣਾ ਬਤੀਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।